ਸਾਰੇ ਹੀ ਮਨਾਉਂਦੇ ਇਹਨੂੰ, ਕੋਈ ਧਰਮਾਂ ਤੋਂ ਉੱਪਰ ਉੱਠ ਕੇ ਸਾਰੇ ਇਸ ਜਿਹੜਾ ਪੁਰਬ ਨੂੰ ਮਨਾਉਂਦੇ ਆ, hola mohalla। ਸਾਡਾ ਬਤੌਰ ਮੁੱਖ ਮੰਤਰੀ ਦੇ ਤੌਰ ਤੇ ਮੇਰਾ ਵੀ ਫਰਜ਼ ਬਣਦਾ ਮੈਂ ਆਵਾਂ। ਮੈਂ ਇੱਕ ਦਿਨ ਪਹਿਲਾਂ ਇਸ ਕਰਕੇ ਆਇਆ ਕਿ ਕੱਲ੍ਹ ਨੂੰ ਜ਼ਿਆਦਾ ਰਸ਼ ਹੁੰਦਾ, ਪਬਲਿਕ ਨੂੰ ਜ਼ਿਆਦਾ ਜਿਹੜਾ ਕੋਈ ਕਸ਼ਟ ਨਾ ਹੋਵੇ ਇਸ ਕਰਕੇ। ਸੋ ਤੇ ਬਾਕੀ ਗੁਰੂਆਂ, ਪੀਰਾਂ, ਫਕੀਰਾਂ, ਪੈਗੰਬਰਾਂ ਦੀ ਧਰਤੀ ਹੈ। ਇਸ ਧਰਤੀ ਤੋਂ ਤਾਂ ਜ਼ੁਲਮ ਦੇ ਵਿਰੁੱਧ ਲੜਾਈਆਂ ਸ਼ੁਰੂ ਕੀਤੀਆਂ ਗੁਰੂ ਸਾਹਿਬ ਨੇ। ਇਸ ਧਰਤੀ ਤੋਂ ਮਤਲਬ ਇੱਕ ਐਸੀ ਪ੍ਰੇਰਣਾ ਮਿਲਦੀ ਹੈ ਕਿ ਆਪਣੇ ਹੱਕਾਂ ਲਈ ਲੜਨ ਵਾਸਤੇ ਖੜਨਾ ਚਾਹੀਦਾ। ਸੋ ਨਤਮਸਤਕ।
ਨਾਲ ਗੁਰੂ ਦਰਬਾਰ ਦੇ ਵਿੱਚ ਜਦੋਂ ਅਸੀਂ ਉਹਨਾਂ ਦੇ ਜੀਵਨ ਤੋਂ ਪੜ੍ਹਦੇ ਹਾਂ, ਅਕਾਲੀ ਨਿਹੰਗ ਸਿੰਘ ਫੌਜਾਂ, ਮੈਨੂੰ ਪੜ੍ਹਦਿਆਂ ਪੜ੍ਹਦਿਆਂ ਜਦੋਂ ਗਿਆਨੀ
ਨਾ ਨਾ ਨਾ, ਹੁਣ ਤਾਂ
ਤੇ ਅੱਜ ਅਸੀਂ ਲੰਗਰ ਕੌਮੀ ਤਿਉਹਾਰ ਦੇ ਸੰਬੰਧ ਦੇ ਵਿੱਚ ਤਖਤ ਸ੍ਰੀ ਕੇਸਗੜ੍ਹ ਸਾਹਿਬ ਗੁਰੂ ਕੀ ਗੋਦ ਦੇ ਵਿੱਚ ਬੈਠੇ ਹਾਂ। ਅਸੀਸਾਂ ਲੈਂਦੇ ਸੀ। ਗਿਆਨੀ ਜੀ ਉੱਥੇ ਲੰਗਰ ਦੇ ਵਰਤਾਰੇ ਦੇ ਸਮੇਂ ਇੱਕ ਦੋਹਰਾ ਲਿਖਦੇ ਆ, ਦੇਤ ਆਵਾਜ਼ ਭੂਖਾ ਕੋਈ ਔਰ ਦੇਗ ਤਿਆਰ ਹੋਈ, ਉਸ ਸਮੇਂ ਬੈਰੀ ਕੋ ਵਾਲਾ ਪਰਮ ਮੀਤ ਸੰਤ ਹੀ ਖਾਏ।
ਕੋਈ
ਭਾਂਡੇ ਮਾਂਜੇ ਤੋਂ ਖਾ ਲੈ, ਨਹੀਂ ਤਾਂ ਲੰਗਰ।
ਹੋਲੇ ਮਹੱਲੇ ਦਾ ਕੌਮੀ ਤਿਉਹਾਰ ਹੈ ਜੀ, ਨਤਮਸਤਕ ਹੋਏ ਹੋ ਪਰਿਵਾਰ ਸਮੇਤ, ਕੀ ਕਹੋਗੇ ਸਰ ਸਭ ਤੋਂ ਪਹਿਲਾਂ?
ਹਰ ਸਾਲ ਆਉਂਦੇ ਆ ਜੀ, ਵਿਸਾਖੀ ਤੇ ਵੀ ਆਉਂਦੇ ਆ। hola mohalla ਇੱਕ ਇਸ ਤਰ੍ਹਾਂ ਦਾ ਤਿਉਹਾਰ ਹੈ ਜੋ ਗੁਰੂ ਸਾਹਿਬ ਦੀਆਂ ਲੜਾਈਆਂ ਦੀ ਯਾਦ ਕਰਾਉਂਦਾ ਹੈ, ਜੋ ਹੱਕ ਸੱਚ ਲਈ, ਜੋ ਮਜ਼ਲੂਮਾਂ ਦੇ ਹੱਕ 'ਚ ਖੜਨ ਲਈ, ਜ਼ੁਲਮ ਦੇ ਵਿਰੁੱਧ ਲੜਨ ਲਈ ਸਾਨੂੰ ਪ੍ਰੇਰਣਾ ਦਿੱਤੀ ਹੈ। ਤੇ ਅਸੀਂ ਪਰਿਵਾਰ ਸਮੇਤ ਅੱਜ ਨਤਮਸਤਕ ਹੋਏ ਹਾਂ ਤੇ ਇਹਨੂੰ ਸਾਰੇ ਹੀ ਮਨਾਉਂਦੇ ਆ। hola mohalla ਕੋਈ ਕਿਸੇ ਖਾਸ ਵਿਸ਼ੇਸ਼ ਧਰਮ ਦਾ ਨਹੀਂ ਹੈ ਸਾਰੇ ਲੋਕ, ਤੁਸੀਂ ਇੱਥੇ ਵੀ ਦੇਖੋਗੇ, ਸਾਰੇ ਨਾਨਕ ਲੇਵਾ ਸੰਗਤ, ਸਭ ਲੋਕ ਜੋ ਹੈ ਉਹ ਮਨਾਉਂਦੇ ਨੇ।
ਜੀ।
ਮੈਂ ਮੁਬਾਰਕਾਂ ਦਿੰਦਾ।
ਮਾਨ ਸਾਹਿਬ, ਬੜੀਆਂ ਸਰਕਾਰਾਂ ਆਈਆਂ, ਬੜੀਆਂ ਗਈਆਂ। ਇੱਕ anandpur sahib ਦੇ ਵਿੱਚ ਚਰਨ ਗੰਗਾ ਸਟੇਡੀਅਮ ਹੈ ਜੀ, ਜਿੱਥੇ ਜੰਗਜੂ ਕਰਤੱਵ ਹੁੰਦੇ ਨੇ 15 ਤਰੀਕ ਨੂੰ ਮਹੱਲੇ ਦੇ ਦਿਨ। ਉਹ ਸਟੇਡੀਅਮ ਕੁਝ ਕੁ ਜਿਹੜਾ ਹੈਗਾ ਪਿਛਲੀਆਂ ਸਰਕਾਰਾਂ 'ਚ ਬਣਿਆ, ਲੇਕਿਨ ਬਹੁਤ ਕੰਮ ਉਹਦਾ ਬਾਕੀ।
ਉਹ ਕੈਂਸਰ ਕਰਕੇ ਮਰ ਗਏ।
ਜੀ।
ਸੋ ਅਸੀਂ ਜਿੱਥੇ ਵੀ ਇਨਫਰਾਸਟ੍ਰਕਚਰ ਬਣਦਾ, ਅਸੀਂ ਇਸ ਗੱਲ ਤੋਂ ਬਿਲਕੁਲ ਮੁਨਕਰ ਨਹੀਂ ਹੁੰਦੇ। anandpur sahib ਵਰਗੇ ਸ਼ਹਿਰ 'ਚ ਕੈਂਸਰ ਦਾ ਤੇ ਹੋਰ ਮਲਟੀ ਸਪੈਸ਼ਲਿਟੀ ਹਸਪੀਟਲ ਚਾਹੀਦਾ, ਸਟੇਡੀਅਮ ਚਾਹੀਦੇ, ਗੱਤਕਾ ਦਾ ਵੀ ਹੁੰਦਾ, ਘੋੜ ਸਵਾਰੀਆਂ ਦੇ ਇੱਥੇ ਹੁੰਦੇ ਨੇ। ਸੋ ਜੋ ਵੀ ਇਨਫਰਾਸਟ੍ਰਕਚਰ ਚਾਹੀਦਾ ਹੋਊਗਾ ਤੇ ਅਸੀਂ ਐਮਐਲਏ ਸਾਹਿਬ ਤੇ ਸਾਡੇ ਮੰਤਰੀ ਸਾਹਿਬ ਸਾਡੇ ਨਾਲ ਨੇ, ਅਸੀਂ ਕਰਾਂਗੇ।
ਮਾਨ ਸਾਹਿਬ, ਤੁਸੀਂ ਤੁਹਾਡਾ ਬਹੁਤ ਪਿਆਰ ਹੈ, ਤੁਸੀਂ ਆਉਂਦੇ ਹੋ ਮੱਥਾ ਟੇਕ, ਤੁਸੀਂ ਕਹਿੰਦੇ ਟੂਰਿਜ਼ਮ ਬਾਅਦ ਵੀ ਇਹਨੂੰ
ਹਾਂਜੀ, ਉਹ ਵੀ ਦੇਖੋ, ਮੇਰੇ ਖਿਆਲ 'ਚ ਇੱਥੇ ਕੋਈ ਟੂਰਿਜ਼ਮ ਦੀ ਐਡ ਦੇਣ ਦੀ ਲੋੜ ਨਹੀਂ। ਗੁਰੂ ਸਾਹਿਬ ਨੇ ਜੋ ਇੱਥੇ ਬਹਿ ਕੇ ਕੌਤਕ ਰਚੇ, ਜੋ ਇੱਥੇ ਬਹਿ ਕੇ ਵਰਤਾਰੇ ਹੋਏ, ਉਹ ਪੂਰੀ ਦੁਨੀਆ ਨਤਮਸਤਕ ਹੁੰਦੀ ਹੈ। ਹਾਂ, ਇਸ ਏਰੀਏ ਨੂੰ, ਆ ਏਰੀਆ ਜਿਹੜਾ ਖਾਸ ਤੌਰ ਤੇ ਪਠਾਨਕੋਟ ਤੱਕ ਜੀ ਜੀ ਡੈਮ ਵੀ ਨੇ ਛੋਟੇ ਛੋਟੇ ਤੇ ਨੰਗਲ ਹੋ ਗਿਆ, ਤੇ ਅਸੀਂ ਇਹਨੂੰ ਪੂਰਾ ਟੂਰਿਜ਼ਮ ਇੱਕ ਹੱਬ ਬਣਾਵਾਂਗੇ ਤੇ ਨਾਲ ਧਾਰਮਿਕ ਟੂਰਿਜ਼ਮ ਵੀ ਜੁੜੂਗਾ।
ਮਾਨ ਸਾਹਿਬ, ਲਾਸਟ ਸਵਾਲ ਹੈ, ਜਥੇਦਾਰ ਜਿਹੜੇ ਲਗਾਏ ਗਏ ਨੇ, ਲੱਗਦਾ ਕਿ ਰਿਵਿਊ ਕਰਨਾ ਚਾਹੀਦਾ?
ਮੈਂ ਧਰਮ ਦੇ ਮਾਮਲੇ ਤੇ ਬਿਲਕੁਲ ਨਹੀਂ ਬੋਲਦਾ। ਅੱਜ ਖਾਸ ਤੌਰ ਤੇ ਪਰਮਾਤਮਾ ਦਾ ਦਿਨ ਹੈ, ਉਹ ਕੌਮੀ ਤਿਉਹਾਰ ਹੈ, ਮੈਂ ਕੁਝ ਕੋਈ
Thank you very much.
ਸੋ ਸਤਿ ਸ੍ਰੀ ਅਕਾਲ। ਆ ਜਾਣ ਦਿਓ, ਆ ਜਾਣ ਦਿਓ।
ਆ ਜਾਂਦੇ ਬਾ।
ਆ ਜਾਣ।
ਹਾਂ, ਧੂਰਕੋਟ ਤੋਂ।
ਅੱਛਾ, ਧੂਰਕੋਟ।
ਹਾਂ, ਚੜ੍ਹਦੀ ਕਲਾ।
ਧਾਲੀਵਾਲਾਂ ਦੇ ਪਿੰਡ ਨੇ।
ਹਾਂ ਹਾਂ।